ਉਹ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਆ ਦੇਖੋ, ਆ ਦੇਖੋ, ਆ ਬੰਦੇ ਨੂੰ, ਆ ਦੇਖੋ, ਆ ਦੇਖੋ, ਹੁਣ ਮੋਟਰਸਾਈਕਲ ਵਾਲਾ ਆਈ ਜਾਂਦਾ ਨਹੀਂ, ਇਹ ਮਾਰ ਕੇ ਭੱਜ ਗਿਆ ਜੀ।
ਕੀ ਹੋ ਗਿਆ? ਹਾਂ ਹਾਂ ਹਾਂ।
ਮੈਂ ਸਾਰੀ ਘਟਨਾ ਇਹਦੇ ਚ ਰਿਕਾਰਡ ਕਰ ਲਈ, ਕਿਵੇਂ ਆਇਆ, ਕਦੋਂ ਆਇਆ, ਇਧਰੋਂ ਦੀ ਆਈ ਜਾਂਦਾ ਸੀ, ਇਹ ਤੁਰਿਆ ਜਾਂਦਾ ਸੀ। ਡਾਕਟਰ ਸਾਹਿਬ, ਸਹੀ ਹੈ ਨਾ?
ਕੋਈ ਤਾਂ ਮਰ ਗਿਆ।
ਇਹ ਸ-
ਕਿੰਨੇ ਚਿਰ ਦੀ ਵੀਡੀਓ ਬਣਾਈ ਕਾਕਾ?
ਮੈਂ ਜੀ ਡਾਕਟਰ ਸਾਹਿਬ ਵੀਹ ਮਿੰਟ ਹੋ ਗਏ, ਪੂਰੀ ਵੀਡੀਓ ਪੂਰੀ ਰਿਕਾਰਡ ਕਰ ਲਈ ਇਹਨਾਂ ਦੀ ਘਟ।
ਉਹ ਕੋਈ ਸਾਧਨ ਸੂਧਨ ਨਹੀਂ ਤੇਰੇ ਕੋਲ?
ਮੇਰੇ ਕੋਲ ਮੋਟਰਸਾਈਕਲ ਖੜਾ ਜੀ, ਗੱਡੀ ਖੜੀ ਜੀ।
ਉਹ ਜਿੰਨਾ ਕੰਮ ਲੈ ਜਾਂਦੇ ਤੇ ਵੀਹ ਮਿੰਟ ਲਾ ਦੇ ਤੂੰ ਹੈ, ਪੰਜ ਮਿੰਟਾਂ ਦਾ ਹਸਪੀਟਲ ਦਾ ਰਸਤਾ ਸੀਗਾ, ਤੈਨੂੰ ਲੈ ਜਾਂਦਾ, ਵਿਚਾਰੇ ਦੀ ਅੱਜ ਜਾਨ ਬਚ ਜਾਂਦੀ।
ਸਹੀ ਗੱਲ ਹੈ ਡਾਕਟਰ ਸਾਹਿਬ।